ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਜਾਣੇ ਤੁਸੀਂ ਠੀਕ ਹੋਵੋਗੇ? ਅੱਜ ਆਪਾਂ ਤੋਂ ਆਪਾਂ ਅੱਜ ਤੀਰੇ ਦੀ ਵੀਡੀਓ ਪਾਉਣ ਲੱਗੇ ਹਾਂ। ਪਹਿਲਾਂ ਆਪਾਂ ਪਿਛਲੀ ਵੀਡੀਓ ਪਾਈ ਸੀ ਸਤਾਰਾਂ ਤੋਂ ਲੈ ਕੇ ਅਠਾਰਾਂ ਤੱਕ, ਵੀਹ ਤੱਕ ਆਪਾਂ ਬ੍ਰੈਸਟ ਦੇ ਤੀਰਾ ਕਿੰਨਾ ਰੱਖਣਾ ਉਸ ਤੇ ਆਪਾਂ ਵੀਡੀਓ ਪਾਈ ਸੀ। ਅੱਜ ਆਪਾਂ ਪਾ ਰਹੇ ਹਾਂ ਇੱਕੀ ਤੋਂ ਲੈ ਕੇ ਪੱਚੀ, ਛੱਬੀ, ਸਤਾਈ ਤੱਕ ਆਪਾਂ ਤੀਰਾ ਰੱਖਣਾ, ਤਾਂ ਆਪਾਂ ਕਿੰਨਾ ਤੀਰਾ ਰੱਖਣਾ। ਦੇਖੋ, ਜੇਕਰ ਆਪਣਾ ਗਲਾ ਪਿਛਲਾ, ਤਾਂ ਆਪਾਂ ਦੇਖੋ ਸਾਢੇ ਛੇ ਤੇ ਨਿਸ਼ਾਨ ਲਾ ਰਹੇ ਹਾਂ, ਸਾਢੇ ਛੇ ਤੀਰੇ ਤੇ ਨਿਸ਼ਾਨ ਲਾਇਆ। ਇਹ ਆਪਾਂ ਕਦੋਂ ਸਾਢੇ ਛੇ ਤੀਰੇ ਤੇ ਨਿਸ਼ਾਨ ਲਾਉਣਾ? ਜੇਕਰ ਜਦੋਂ ਆਪਣਾ ਗਲਾ ਛੱਬੀ ਤੋਂ ਲੈ ਕੇ ਇੱਕੀ ਤੋਂ ਲੈ ਕੇ ਛੱਬੀ ਸਤਾਈ ਤੱਕ ਆਪਣੀ ਬ੍ਰੈਸਟ ਹੈ, ਤਾਂ ਆਪਾਂ ਤੀਰਾ ਪਿਛਲਾ ਡੀਪ ਰੱਖਣਾ। ਪਿਛਲਾ ਤੀਰਾ ਆਪਾਂ ਡੀਪ ਰੱਖਣਾ। ਡੀਪ ਦਾ ਮਤਲਬ ਹੁੰਦਾ ਛੇ ਪਲੱਸ, ਛੇ ਤੋਂ ਲੈ ਕੇ ਉੱਪਰ ਤੱਕ ਆਪਾਂ ਡੀਪ ਰੱਖ ਸਕਦੇ ਹਾਂ। ਤਾਂ ਆਪਾਂ ਉਦੋਂ ਤੀਰਾ ਕਿੰਨਾ ਰੱਖਣਾ ਹੈ? ਇੱਕੀ ਤੋਂ ਲੈ ਕੇ ਸਤਾਈ ਅਠਾਈ ਤੱਕ ਬ੍ਰੈਸਟ ਵਾਲਿਆਂ ਦਾ ਤੀਰਾ ਆਪਾਂ ਰੱਖਣਾ ਹੈ ਸਾਢੇ ਛੇ ਇੰਚ। ਕਦੋਂ ਰੱਖਣਾ ਆਪਾਂ ਸਾਢੇ ਛੇ ਇੰਚ? ਜਦੋਂ ਗਲਾ ਆਪਣਾ ਡੀਪ ਹੈ, ਠੀਕ ਹੈ। ਇਹ ਚੀਜ਼ ਆਪਾਂ ਪਿਛਲੀ ਵੀਡੀਓ ਦੇ ਵਿੱਚ ਸਤਾਰਾਂ ਤੋਂ ਲੈ ਕੇ ਵੀਹ ਤੱਕ ਦੱਸੀ ਸੀ। ਹੁਣ ਇਹਦੇ ਵਿੱਚ ਦੇਖੋ, ਜੇਕਰ ਆਪਣਾ ਪਿਛਲਾ ਗਲਾ ਡੀਪ ਰੱਖਣਾ ਤਾਂ ਆਪਾਂ ਤੀਰਾ ਰੱਖਣਾ ਹੈ ਸਾਢੇ ਛੇ ਇੰਚ। ਜੇਕਰ ਆਪਾਂ ਤੀਰਾ ਪਿਛਲਾ ਗਲਾ ਮੀਡੀਅਮ ਰੱਖਣਾ, ਮੰਨ ਲਓ ਪੰਜ, ਸਾਢੇ ਪੰਜ, ਸਾਢੇ ਚਾਰ, ਚਾਰ, ਸਾਢੇ ਤਿੰਨ ਰੱਖਣਾ, ਤਾਂ ਆਪਾਂ ਇੱਕੀ ਤੋਂ ਲੈ ਕੇ ਛੱਬੀ ਸਤਾਈ ਤੱਕ ਬ੍ਰੈਸਟ ਵਾਲਿਆਂ ਦਾ ਪਿਛਲਾ ਤੀਰਾ ਰੱਖਣਾ ਆਪਾਂ ਸੱਤ ਇੰਚ ਰੱਖਣਾ। ਜੇਕਰ ਆਪਾਂ ਪਿਛਲਾ ਗਲਾ ਨਾਰਮਲ ਰੱਖਣਾ, ਸਾਢੇ ਪੰਜ ਤੱਕ ਆਪਾਂ ਰੱਖਣਾ, ਤਾਂ ਫਿਰ ਆਪਾਂ ਤੀਰਾ ਰੱਖਾਂਗੇ ਸੱਤ ਇੰਚ ਰੱਖਣਾ। ਇਹ ਗੱਲਾਂ ਦਾ ਥੋੜਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਫਿਰ ਕਈ ਵਾਰ ਆਪਣੇ ਜੀ ਆਪਾਂ ਤੀਰਾ ਘੱਟ ਰੱਖ ਦਿੰਨੇ ਆ ਫਿਰ ਵੀ ਖਿੱਚ ਪੈਂਦੀ ਹੈ, ਜ਼ਿਆਦਾ ਰੱਖ ਦਿੰਨੇ ਆ ਤਾਂ ਪਿੱਛੋਂ ਫੁੱਲਦਾ ਜੇ ਰਹਿੰਦਾ। ਤਾਂ ਹੁਣ ਦੇਖੋ, ਮੰਨ ਲਓ ਆਪਾਂ ਤੀਰਾ ਰੱਖਿਆ ਸਾਢੇ ਛੇ, ਸਾਢੇ ਛੇ ਆਪਾਂ ਕਦੋਂ ਰੱਖਣਾ ਤੀਰਾ? ਜਦੋਂ ਆਪਣਾ ਗਲਾ ਪਿਛਲਾ ਡੀਪ ਹੈ। ਤਾਂ ਆਪਾਂ ਮੋਢਾ ਕਿੰਨਾ ਰੱਖਾਂਗੇ? ਸਾਢੇ ਸੱਤ ਇੰਚ। ਆਪਾਂ ਮੋਢੇ ਦਾ ਨਿਸ਼ਾਨ ਲਾਉਣਾ ਸਾਢੇ ਸੱਤ ਇੰਚ ਤੇ। ਦੇਖੋ, ਮੰਨ ਲਓ ਇਹਨਾਂ ਦੀ ਬ੍ਰੈਸਟ ਹੈਗੀ ਹੈ, ਆਪਾਂ ਤੁਹਾਨੂੰ ਨਿਸ਼ਾਨ ਲਾ ਕੇ ਸਿਰਫ ਦੱਸਾਂਗੇ, ਇਹਨਾਂ ਦੀ ਹੈਗੀ ਹੈ ਬਾਈ, ਮੰਨ ਲਓ ਬਾਈ ਤੱਕ ਇੱਥੋਂ ਆ ਗਿਆ ਨਾ, ਗਿਆਰਾਂ ਆਪਾਂ ਰੱਖ ਲਈਏ, ਠੀਕ ਹੈ। ਤਾਂ ਆਪਾਂ ਇੱਥੋਂ ਕਿੰਨਾ ਰੱਖਿਆ ਸੀ? ਸਾਢੇ ਛੇ, ਤਾਂ ਇੱਥੋਂ ਰੱਖਿਆ ਆਪਾਂ ਸਾਢੇ ਸੱਤ, ਤਾਂ ਆਪਾਂ ਇੱਥੋਂ ਕਿੰਨਾ ਰੱਖਣਾ ਆਪਾਂ? ਛੇ ਇੰਚ। ਇੱਥੋਂ ਆਪਾਂ ਰੱਖਣਾ ਛੇ ਇੰਚ। ਇਹਦੇ ਨਾਲ ਆਪਾਂ ਮੈਚ ਕਰਦੇ ਹਾਂ, ਇਹਦੇ ਨਾਲ ਆਪਾਂ ਐ ਨਿਸ਼ਾਨ ਲਗਾ ਦੇਣਾ, ਕਿਉਂਕਿ ਜਿਹੜੀ ਆ ਆਪਾਂ ਅੱਧਾ ਇੰਚ ਦੀ ਇਹ ਆਪਾਂ ਡਾਊਨ ਕਰਨੀ ਹੁੰਦੀ ਹੈ ਹਮੇਸ਼ਾ। ਤਾਂ ਆਪਾਂ ਇੱਥੋਂ ਕਿੰਨਾ ਰੱਖਣਾ? ਇੱਕ ਇੰਚ ਤੇ ਗੁਲਾਈ ਪਾਉਣੀ ਆ। ਤਾਂ ਦੇਖੋ, ਇਹ ਇਹਨਾਂ ਦੀ ਬ੍ਰੈਸਟ ਕਿੰਨੀ ਆ? ਬਾਈ ਆ। ਤਾਂ ਆਪਾਂ ਇੱਥੋਂ ਪਿਛਲੀ ਜਿਹੜੀ ਕਾਟ ਹੈ ਦੋ, ਸਵਾ ਦੋ ਤੇ ਵੀ ਕਰ ਸਕਦੇ ਹਾਂ, ਠੀਕ ਹੈ। ਢਾਈ ਤੱਕ ਵੀ ਆਪਾਂ ਲੈ ਕੇ ਜਾ ਸਕਦੇ ਹਾਂ, ਕਿਉਂਕਿ ਇਹਨਾਂ ਦੀ ਕੀ ਹੈ, ਬ੍ਰੈਸਟ ਸਾਈਜ਼ ਜ਼ਿਆਦਾ ਹੈ। ਤਾਂ ਆਪਾਂ ਇੱਥੋਂ ਲੈ ਕੇ ਜਾ ਇਸ ਤਰ੍ਹਾਂ ਆਪਾਂ ਗੁਲਾਈ ਕਰ ਦੇਣੀ।
ਇਸ ਤਰੀਕੇ ਨਾਲ ਆਪਾਂ ਗਲਾਈ ਕਰ ਦੇਣੀ, ਕਿਉਂਕਿ ਜੇ ਆਪਾਂ ਇੱਥੋਂ ਦੋ ਦੀ ਕਰਾਂਗੇ ਤਾਂ ਵੀ ਆਪਾਂ ਨੂੰ ਖਿੱਚ ਪੈ ਸਕਦੀ ਹੈ। ਆਪਾਂ ਸਵਾ ਦੋ, ਢਾਈ ਤੱਕ ਵੀ ਲੈ ਕੇ ਜਾ ਸਕਦੇ ਹਾਂ ਜਿਨ੍ਹਾਂ ਦੀ ਬ੍ਰੈਸਟ ਜ਼ਿਆਦਾ। ਤਾਂ ਇੱਥੋਂ ਆਪਾਂ ਇੱਕ ਇੰਚ ਦੀ ਨਿਸ਼ਾਨ ਕਰਨੀ ਹੈ, ਨਿਸ਼ਾਨ ਲਾਉਣਾ ਆਪਾਂ। ਤੇ ਉਸ ਤੋਂ ਦੂਸਰੀ ਗੱਲ ਹੈ, ਇੱਥੋਂ ਆਪਾਂ ਅੱਧਾ ਇੰਚ ਡਾਊਨ ਕਰਨਾ। ਦੇਖੋ, ਆਪਾਂ ਸਾਢੇ ਸੱਤ ਮੋਢਾ ਕਿਉਂ ਰੱਖਦੇ ਹਾਂ? ਕਿਉਂਕਿ ਅੱਧਾ ਇੰਚ ਤਾਂ ਆਪਾਂ ਉੱਪਰ ਕਟਿੰਗ ਕਰ ਦਿੰਦੇ ਹਾਂ, ਅੱਧਾ ਇੰਚ ਆਪਣਾ ਆਪਾਂ ਸੀਨ ਚਾ ਦਿੰਦੇ ਹਾਂ। ਤਾਂ ਦੇਖੋ ਮੋਢਾ ਫਿਰ ਕਿੰਨਾ ਰਹਿ ਜਾਊਗਾ। ਅੱਧਾ ਇੰਚ ਉੱਪਰ ਗਿਆ, ਅੱਧਾ ਇੰਚ ਸੀਨ ਚ ਆ ਗਿਆ, ਤਾਂ ਆਪਣਾ ਸਾਢੇ ਛੇ ਮੋਢਾ ਤਿਆਰ ਰਹਿ ਜਾਊਗਾ। ਜੇ ਆਪਾਂ ਸਾਢੇ ਛੇ ਮੋਢੇ ਦੀ ਕਟਿੰਗ ਕਰਦੇ ਹਾਂ ਤਾਂ ਆਪਣਾ ਮੋਢਾ ਫਿਰ ਟਾਈਟ ਰਹਿੰਦਾ। ਇਸ ਤਰੀਕੇ ਦਾ ਤੁਸੀਂ ਨਿਸ਼ਾਨ ਲਾ ਕੇ ਸੂਟ ਦੀ ਕਟਿੰਗ ਕਰਕੇ ਜ਼ਰੂਰ ਦੇਖਿਓ ਪਲੀਜ਼। ਜੇਕਰ ਤੁਸੀਂ ਵੀ ਕਿਸੇ ਵੀ ਬ੍ਰੈਸਟ ਸਾਈਜ਼ ਦਾ ਕਟਿੰਗ ਕਰਵਾਉਣਾ ਹੈ ਵੀ ਮੈਂ ਵੀਡੀਓ ਆਪਾਂ ਸੈਂਡ ਕਰ ਦਾਂਗੇ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ ਵੀ ਤੁਸੀਂ ਇਹ ਸੂਟ ਦੀ ਕਟਿੰਗ ਇਸ ਬ੍ਰੈਸਟ, ਇੰਨੇ ਬ੍ਰੈਸਟ ਵਾਲਿਆਂ ਦਾ ਨਾਪ ਦੀ ਕਟਿੰਗ ਕਰਕੇ ਮੈਮ ਦੱਸੋ, ਤਾਂ ਆਪਾਂ ਸਿਰਫ ਆਪਾਂ ਜ਼ਰੂਰ ਤੁਹਾਡੇ ਵਾਸਤੇ ਆਪਾਂ ਵੀਡੀਓ ਸ਼ੇਅਰ ਕਰਾਂਗੇ। ਸ਼ਾਰਟ ਵੀਡੀਓ ਵੀ ਆਪਾਂ ਪਾਉਣੇ ਆ ਤੇ ਲੌਂਗ ਵੀਡੀਓ ਵੀ, ਪਲੀਜ਼ ਜ਼ਰੂਰ ਦੇਖਿਆ ਕਰੋ ਤੁਸੀਂ। ਆਪਾਂ ਥ੍ਰੈਡ ਵਰਕ ਵਾਲਾ ਵਰਕ ਵਾਲਾ ਸੂਟ ਅੱਜ ਕੱਲ੍ਹ ਜਿਵੇਂ ਕਢਾਈ ਵਾਲੇ ਚੱਲਦੇ ਨੇ, ਆਪਾਂ ਹੱਥਾਂ ਤੇ ਵਰਕ ਕਰਦੇ ਹਾਂ, ਤਾਂ ਆਪਾਂ ਉਹ ਵੀਡੀਓ ਵੀ ਅੱਗੇ ਅਪਲੋਡ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।